ਗੁੜ ਵੀ ਜਿਹੜਾ ਆ ਉਹ ਸਾਨੂੰ ਓਰੀਜਨਲ ਨਹੀਂ ਮਿਲਦਾ, ਪਰ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਲੌਕਾ ਦੇ ਵਿੱਚ ਇਸ ਕਿਸਾਨ ਵੀਰ ਵੱਲੋਂ ਗੁੜ ਤਿਆਰ ਕੀਤਾ ਜਾਂਦਾ ਹੈ ਜੋ ਬਿਲਕੁਲ ਦੇਸੀ ਤੇ ਸ਼ੁੱਧ ਹੈ ਤੇ ਗਰੰਟੀ ਦਿੰਦਾ ਹੈ ਉਹ ਵੀਰ। ਇਹ ਵੀ ਕਿਹਾ ਜਾਂਦਾ ਹੈ ਕਿ ਸ਼ੁੱਧ ਜਿਹੜਾ ਗੁੜ ਹੈ ਦੇਸੀ, ਉਸ ਨੂੰ ਖਾਣ ਦੇ ਨਾਲ ਸ਼ੂਗਰ ਵਾਲੇ ਜਿਹੜੇ ਮਰੀਜ਼ ਨੇ ਉਹਨਾਂ ਨੂੰ ਵੀ ਕੋਈ ਨੁਕਸਾਨ ਨਹੀਂ ਹੁੰਦਾ। ਪੂਰਾ ਕੰਮ ਚੱਲ ਰਿਹਾ ਹੈ ਗੁੜ ਬਣਾਉਣ ਦਾ। ਇੱਕ ਪਾਸੇ ਜਿਹੜਾ ਗੰਨੇ ਦਾ ਜੂਸ, ਜਿਹਨੂੰ ਰੋਹ ਕਹਿ ਦਿੰਨੇ ਆ ਆਪਾਂ, ਉਹ ਤੁਸੀਂ ਦੇਖ ਸਕਦੇ ਹੋ। ਦੂਸਰੇ ਪਾਸੇ ਗੁੜ ਹੈ ਜਿਹੜਾ ਉਹ ਭੂਰੇ ਕਲਰ ਦੇ ਵਿੱਚ ਤਿਆਰ ਹੁੰਦਾ ਨਜ਼ਰ ਆ ਰਿਹਾ ਹੈ। ਸ਼ੁੱਧ ਦੇਸੀ ਗੁੜ ਦਾ ਜਿਹੜਾ ਟੈਗ ਲਿਖਿਆ ਹੋਇਆ ਉੱਤੇ ਉੱਪਰ ਲਿਖਿਆ ਹੋਇਆ ਹੈ, ਇਹ ਕਿਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਮਤਲਬ ਤਿਆਰ ਕਰਦੇ ਹੋ?
ਜੀ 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 ਗੁੜ ਮਾਰਕੀਟ ਦੇ ਵਿੱਚ ਬੜੀ ਤਰ੍ਹਾਂ ਦਾ ਗੁੜ ਜਿਹੜਾ ਅਵੇਲੇਬਲ ਹੈਗਾ ਜੀ। ਸੱਠ ਰੁਪਏ ਤੋਂ ਤੀਹ ਰੁਪਏ ਤੋਂ ਜਿਹੜਾ ਵਾ ਉਹ ਗੁੜ ਜਿਹੜਾ ਸ਼ੁਰੂ ਹੋ ਜਾਂਦਾ ਵਾ। ਤੀਹ ਰੁਪਏ ਜਿਹੜਾ ਜ਼ਿਆਦਾਤਰ ਜਿਹੜਾ ਕਿ ਸ਼ਰਾਬ ਕੱਢਣ ਵਾਸਤੇ ਲੋਕ ਵਰਤਦੇ ਆ, ਉੱਥੋਂ ਗੁੜ ਜਿਹੜਾ ਵਾ ਉਹ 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 ਖਰਾਬ ਗੁੜ ਜਿਹੜਾ ਆਪਾਂ ਜਿਹਨੂੰ ਕਹਿੰਦੇ ਚੱਲਿਆ ਗੁੜ, ਉਹ ਹੁੰਦਾ ਜੀ। ਮਾੜੇ ਗੰਨੇ ਤੋਂ ਜਿਹੜਾ ਵਾ ਗੁੜ ਤਿਆਰ ਕਰਦੇ ਆ ਤੇ ਉਹਦੇ ਵਿੱਚ ਖੰਡ ਪਾਉਂਦੇ ਆ। ਉਹ ਤੋਂ ਬਾਅਦ ਅੱਸੀ ਰੁਪਏ ਦਾ, ਉਹ ਤੋਂ ਬਾਅਦ ਸੌ ਰੁਪਏ ਦਾ ਗੁੜ, ਚਾਰ ਸੌ ਰੁਪਏ ਤੱਕ ਵੀ ਵਿਕ ਰਿਹਾ ਅੱਜ ਦੀ ਡੇਟ ਦੇ ਵਿੱਚ ਮਾਰਕੀਟ ਦੇ ਵਿੱਚ। ਜਿਹੜਾ ਅਸੀਂ ਗੁੜ ਤਿਆਰ ਕਰ ਰਹੇ ਆ ਉਹ ਬਿਲਕੁਲ ਆਰਗੈਨਿਕ ਢੰਗਾਂ ਦੇ ਨਾਲ ਜਿਹੜਾ ਅਸੀਂ ਗੰਨਾ ਤਿਆਰ ਕਰਦੇ ਆ ਪੂਰਾ ਸਾਲ। ਉਹ ਤੋਂ ਬਾਅਦ ਬਿਲਕੁਲ ਆਰਗੈਨਿਕ ਤਰੀਕੇ ਦੇ ਨਾਲ, ਬਿਲਕੁਲ ਸਾਫ਼ ਸੁਥਰੇ ਤਰੀਕੇ ਦੇ ਨਾਲ ਜਿਹੜਾ ਵਾ ਉਹ ਆਪਣੇ ਇਸ ਘੁਲਾੜੇ ਦੇ ਉੱਤੇ ਜਿਹੜਾ ਵਾ ਗੁੜ ਤਿਆਰ ਹੁੰਦਾ ਹੈ। ਕਿ ਜੇਕਰ ਕੋਈ ਇਹ ਚੀਜ਼ ਸਾਬਤ ਕਰ ਦੇ ਕਿ ਸਾਡੇ ਗੁੜ ਦੇ ਵਿੱਚ ਖੰਡ ਪਾਈ ਜਾਂਦੀ ਆ, ਤਾਂ ਅਸੀਂ ਉਹਨੂੰ ਦੋ ਲੱਖ ਰੁਪਈਆ ਇਨਾਮ ਜਿਹੜਾ ਵਾ ਉਹ ਦੇਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, R P D twenty four ਤੇ ਤੁਹਾਡਾ ਸਵਾਗਤ ਹੈ। ਬਾਜ਼ਾਰ ਦੇ ਵਿੱਚ ਅਕਸਰ ਹੀ ਸਾਨੂੰ ਖਾਣ ਪੀਣ ਦੀਆਂ ਵਸਤਾਂ ਜਿਹੜੀਆਂ ਮਿਲਦੀਆਂ ਨੇ, ਡਾਕਟਰ ਵੀ ਕਹਿ ਚੁੱਕੇ ਨੇ ਕਿ ਜ਼ਹਿਰੀਲੀਆਂ ਮਿਲਦੀਆਂ ਨੇ, ਜਿਵੇਂ ਗੁੜ ਹੀ ਆ, ਗੁੜ ਵੀ ਜਿਹੜਾ ਆ ਉਹ ਸਾਨੂੰ ਓਰੀਜਨਲ ਨਹੀਂ ਮਿਲਦਾ, ਪਰ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਲੌਕਾ ਦੇ ਵਿੱਚ ਇਸ ਕਿਸਾਨ ਵੀਰ ਵੱਲੋਂ ਗੁੜ ਤਿਆਰ ਕੀਤਾ ਜਾਂਦਾ ਹੈ ਜੋ ਬਿਲਕੁਲ ਦੇਸੀ ਤੇ ਸ਼ੁੱਧ ਹੈ ਤੇ ਗਰੰਟੀ ਦਿੰਦਾ ਹੈ ਉਹ ਵੀਰ ਕਿ ਇਸ ਗੁੜ ਦਾ ਮੁਕਾਬਲਾ ਕੋਈ ਗੁੜ ਨਹੀਂ ਕਰ ਸਕਦਾ। ਔਰ ਇਹ ਵੀ ਕਿਹਾ ਜਾਂਦਾ ਹੈ ਕਿ ਸ਼ੁੱਧ ਜਿਹੜਾ ਗੁੜ ਹੈ ਦੇਸੀ, ਉਸ ਨੂੰ ਖਾਣ ਦੇ ਨਾਲ ਸ਼ੂਗਰ ਵਾਲੇ ਜਿਹੜੇ ਮਰੀਜ਼ ਨੇ ਉਹਨਾਂ ਨੂੰ ਵੀ ਕੋਈ ਨੁਕਸਾਨ ਨਹੀਂ ਹੁੰਦਾ। ਇਹਨਾਂ ਸਾਰੀਆਂ ਗੱਲਾਂ ਬਾਤਾਂ ਬਾਰੇ ਜਾਣਦੇ ਔਰ ਜਾਣਦੇ ਆ ਕਿ ਇਹ ਗੁੜ ਕਿਸ ਤਰੀਕੇ ਦੇ ਨਾਲ ਬਣਦਾ ਹੈ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਲੌਕਾ ਦੇ ਵਿੱਚ ਇਹ ਪੰਜਾਬ ਕੁਦਰਤੀ ਖੇਤੀ ਸਟੋਰ ਹੈ। ਜੇ ਕਿਸੇ ਵੀਰ ਨੇ ਪਹੁੰਚਣਾ ਹੋਵੇ ਤਾਂ ਇੱਥੇ ਓਨਰ ਹੈ ਕਿਸਾਨ ਵੀਰ ਗੁਰਪ੍ਰੀਤ ਸਿੰਘ, ਉਸ ਦਾ ਨੰਬਰ ਵੀ ਇੱਥੇ ਮੌਜੂਦ ਹੈ, ਕੋਈ ਵੀ ਸੰਪਰਕ ਕਰਕੇ ਪੁੱਛ ਸਕਦਾ ਹੈ। ਔਰ ਅੱਜ ਤੁਹਾਨੂੰ ਉਸ ਸ਼ੁੱਧ ਦੇਸੀ ਗੁੜ ਆ ਜਿਹੜਾ, ਉਸ ਨੂੰ ਬਣਾਉਣ ਦੀ ਵਿਧੀ ਵੀ ਤੁਹਾਨੂੰ ਦਿਖਾਉਨੇ ਆ, ਕਿਉਂਕਿ ਵੀਰ ਵੱਲੋਂ ਆਪ ਹੀ ਆਪਣਾ ਜਿਹੜਾ ਗੁੜ ਬਣਾਉਣ ਦੀ ਫੈਕਟਰੀ ਲਗਾਈ ਗਈ ਹੈ, ਵੇਲਣਾ ਲਗਾਇਆ ਗਿਆ ਹੈ ਔਰ ਬੜੇ ਵਧੀਆ ਤਰੀਕੇ ਦੇ ਨਾਲ, ਬੜੀ ਸਾਫ਼ ਸਫਾਈ ਦੇ ਨਾਲ ਇਹ ਗੁੜ ਤਿਆਰ ਕੀਤਾ ਜਾ ਰਿਹਾ ਹੈ ਔਰ ਇਸ ਵੀਰ ਵੱਲੋਂ ਜਿਹੜਾ ਸੈਟਅਪ ਹੈ ਵਧੀਆ ਤਰੀਕੇ ਦੇ ਨਾਲ ਲਗਾਇਆ ਹੈ ਔਰ ਕਮਾਦ ਵੀ ਇਸ ਵੀਰ ਵੱਲੋਂ ਆਪਣਾ ਬੀਜਾ ਗਿਆ ਹੈ, ਭਾਵੇਂ ਕਿ ਬਾਹਰੋਂ ਵੀ ਮੰਗਾਉਣਾ ਪੈਂਦਾ ਹੋਵੇਗਾ, ਪਰ ਫਿਲਹਾਲ ਜਿਹੜਾ ਆ ਇਸ ਵਕਤ ਇਹ ਵੀਰ ਆਪਣੇ ਆਰਗੈਨਿਕ ਤਰੀਕੇ ਦੇ ਨਾਲ ਉਗਾਏ ਜਿਹੜਾ ਗੰਨਾ ਵਾ ਉਸ ਤੋਂ ਗੁੜ ਤਿਆਰ ਕੀਤਾ ਜਾ ਰਿਹਾ ਹੈ। ਇਹ ਤੁਸੀਂ ਵੇਖ ਸਕਦੇ ਹੋ ਕਿ ਇਹ ਪੂਰਾ ਕੰਮ ਚੱਲ ਰਿਹਾ ਹੈ ਗੁੜ ਬਣਾਉਣ ਦਾ। ਇੱਕ ਪਾਸੇ ਜਿਹੜਾ ਗੰਨੇ ਦਾ ਜੂਸ, ਜਿਹਨੂੰ ਰੋਹ ਕਹਿ ਦਿੰਨੇ ਆ ਆਪਾਂ, ਉਹ ਤੁਸੀਂ ਦੇਖ ਸਕਦੇ ਹੋ। ਦੂਸਰੇ ਪਾਸੇ ਗੁੜ ਹੈ ਜਿਹੜਾ ਉਹ ਭੂਰੇ ਕਲਰ ਦੇ ਵਿੱਚ ਤਿਆਰ ਹੁੰਦਾ ਨਜ਼ਰ ਆ ਰਿਹਾ ਹੈ। ਇਸ ਤੋਂ ਬਾਅਦ ਜਿਹੜੇ ਸਾਚਿਆਂ ਦੇ ਵਿੱਚ ਪਾ ਕੇ ਇਸ ਦੇ ਜਿਹੜੇ ਪੀਸ ਬਣਾ ਲਏ ਜਾਣਗੇ। ਇਸ ਸਾਰੇ ਬਾਰੇ ਜਾਣਕਾਰੀ ਲੈਣ ਵਾਸਤੇ ਸਾਡੇ ਨਾਲ ਵੀਰ ਗੁਰਪ੍ਰੀਤ ਸਿੰਘ ਮੌਜੂਦ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਕਿ ਆਖਰ ਇਹ ਸ਼ੁੱਧ ਦੇਸੀ ਗੁੜ ਜਿਹੜਾ ਆ ਇਹ ਕਿਸ ਤਰੀਕੇ ਦੇ ਨਾਲ ਬਣਦਾ ਹੈ ਔਰ ਇਹ ਕਿਸ ਕਿਸ ਤਰੀਕੇ ਦੇ ਨਾਲ ਜਿਹੜਾ ਆ ਇਸ ਨੂੰ ਗਰੰਟੀ ਦਿੱਤੀ ਜਾ ਰਹੀ ਹੈ ਕਿ ਇਹ ਬਿਮਾਰੀਆਂ ਦੇ ਵਾਸਤੇ ਜਿਹੜਾ ਜਿੱਦਾਂ ਕਿਸੇ ਮਰੀਜ਼ ਨੂੰ ਵੀ ਖਾ ਲਿਆ ਜਾਵੇ ਤਾਂ ਉਹ ਵੀ ਜਿਹੜਾ ਆ ਉਹ ਉਹ ਖਾ ਲੇ ਤਾਂ ਉਹਨੂੰ ਵੀ ਕੋਈ ਨੁਕਸਾਨ ਨਹੀਂ ਹੁੰਦਾ। ਸਾਡੇ ਨਾਲ ਵੀਰ ਮੌਜੂਦ ਹੈ, ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਅੱਜ ਅਸੀਂ ਪਹੁੰਚੇ ਹਾਂ ਤੁਹਾਡੇ ਕੋਲ ਔਰ ਬਾਹਰ ਲਿਖਿਆ ਹੋਇਆ ਪੰਜਾਬ ਕੁਦਰਤੀ ਖੇਤੀ ਸਟੋਰ ਫਾਰਮ ਔਰ ਸ਼ੁੱਧ ਦੇਸੀ ਗੁੜ ਦਾ ਜਿਹੜਾ ਟੈਗ ਲਿਖਿਆ ਹੋਇਆ ਉੱਥੇ ਉੱਪਰ ਲਿਖਿਆ ਹੋਇਆ ਹੈ।
ਫਾਰਮ, ਹਾਂਜੀ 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 ਜੀ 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 ਜੀ
ਇਹ ਕਿਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਮਤਲਬ ਤਿਆਰ ਕਰਦੇ ਹੋ? ਕਿਉਂਕਿ ਅੱਜ ਕੱਲ ਬਾਜ਼ਾਰ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਬਾਜ਼ਾਰ ਦੇ ਵਿੱਚ ਜਿਹੜਾ ਗੁੜ ਮਿਲਦਾ ਏ ਉਸ ਦੀ ਗਰੰਟੀ ਨਹੀਂ ਲਈ ਜਾ ਸਕਦੀ।
ਹੂੰ ਹੂੰ ਜੀ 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 ਪਹਿਲਾਂ ਤਾਂ ਜੀ ਸਾਰੇ ਸਰੋਤਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਟੀਵੀ ਚੈਨਲਾਂ ਦਾ ਧੰਨਵਾਦ ਕਰਦਾ ਮੈਂ ਕਿ ਜਿਹੜੇ ਕਿਸੇ ਇੱਕ ਚੰਗੇ ਕੰਮ ਕਰ ਰਹੇ ਜਿਹੜਾ ਕਰ ਰਹੇ ਆ ਜੀ, ਉਹਨੂੰ ਜਿਹੜਾ ਹਾਈਲਾਈਟ ਕਰਨ ਦੀ ਕੋਸ਼ਿਸ਼ ਕੀਤੀ ਕਰ ਰਹੇ ਜੀ ਤੁਸੀਂ।
ਹਾਂਜੀ।
ਸੋ ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸੋ ਜੇਕਰ ਆਪਾਂ ਗੁੜ ਦੀ ਗੱਲ ਕਰਦੇ ਹਾਂ ਜੀ, ਗੁੜ ਮਾਰਕੀਟ ਦੇ ਵਿੱਚ ਬੜੀ ਤਰ੍ਹਾਂ ਦਾ ਗੁੜ ਜਿਹੜਾ ਅਵੇਲੇਬਲ ਹੈਗਾ ਜੀ। ਸੱਠ ਰੁਪਏ ਤੋਂ ਤੀਹ ਰੁਪਏ ਤੋਂ ਜਿਹੜਾ ਵਾ ਉਹ ਗੁੜ ਜਿਹੜਾ ਸ਼ੁਰੂ ਹੋ ਜਾਂਦਾ ਵਾ। ਤੀਹ ਰੁਪਏ ਜਿਹੜਾ ਜ਼ਿਆਦਾਤਰ ਜਿਹੜਾ ਕਿ ਸ਼ਰਾਬ ਕੱਢਣ ਵਾਸਤੇ ਲੋਕ ਵਰਤਦੇ ਆ, ਉੱਥੋਂ ਗੁੜ ਜਿਹੜਾ ਵਾ ਉਹ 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 ਖਰਾਬ ਗੁੜ ਜਿਹੜਾ ਆਪਾਂ ਜਿਹਨੂੰ ਕਹਿੰਦੇ ਚੱਲਿਆ ਗੁੜ, ਉਹ ਹੁੰਦਾ ਜੀ।
ਹੂੰ
ਸੱਠ ਰੁਪਏ ਵਾਲਾ ਉਹ ਤੋਂ ਥੋੜ੍ਹਾ ਜਿਹਾ ਵਧੀਆ ਹੁੰਦਾ, ਪਰ ਉਹਦੇ ਵਿੱਚ ਜਿਹੜੀ ਆ ਮਿਲਾਵਟ ਹੁੰਦੀ ਆ, ਜਿਵੇਂ ਖੰਡ ਦੀ ਮਿਲਾਵਟ ਹੁੰਦੀ ਆ ਜਾਂ ਕੁਝ ਹੋਰ ਚੀਜ਼ਾਂ ਦੀ ਮਿਲਾਵਟ ਕਰਦੇ ਆ, ਜਿੱਥੋਂ ਮਤਲਬ ਜਿਹਦੇ ਨਾਲ ਗੰਨੇ, ਮਾੜੇ ਗੰਨੇ ਤੋਂ ਜਿਹੜਾ ਵਾ ਗੁੜ ਤਿਆਰ ਕਰਦੇ ਆ ਤੇ ਉਹਦੇ ਵਿੱਚ ਖੰਡ ਪਾਉਂਦੇ ਆ।
ਹੂੰ ਹੂੰ
ਉਹ ਤੋਂ ਬਾਅਦ ਅੱਸੀ ਰੁਪਏ ਦਾ, ਉਹ ਤੋਂ ਬਾਅਦ ਸੌ ਰੁਪਏ ਦਾ ਗੁੜ ਚਾਰ ਸੌ ਰੁਪਏ ਤੱਕ ਵੀ ਵਿਕ ਰਿਹਾ ਅੱਜ ਦੀ ਡੇਟ ਦੇ ਵਿੱਚ ਮਾਰਕੀਟ ਦੇ ਵਿੱਚ। ਸੋ ਜਿਹੜਾ ਅਸੀਂ ਗੁੜ ਤਿਆਰ ਕਰ ਰਹੇ ਹਾਂ ਉਹ ਬਿਲਕੁਲ ਔਰਗੈਨਿਕ ਢੰਗਾਂ ਦੇ ਨਾਲ ਜਿਹੜਾ ਅਸੀਂ ਗੰਨਾ ਤਿਆਰ ਕਰਦੇ ਹਾਂ ਪੂਰਾ ਸਾਲ। ਉਹ ਤੋਂ ਬਾਅਦ ਬਿਲਕੁਲ ਔਰਗੈਨਿਕ ਤਰੀਕੇ ਦੇ ਨਾਲ, ਬਿਲਕੁਲ ਸਾਫ਼ ਸੁਥਰੇ ਤਰੀਕੇ ਦੇ ਨਾਲ ਜਿਹੜਾ ਵਾ ਉਹ ਆਪਣੇ ਇਸ ਘੁਲਾੜੇ ਦੇ ਉੱਤੇ ਜਿਹੜਾ ਵਾ ਗੁੜ ਤਿਆਰ ਹੁੰਦਾ ਜੀ।
ਇਹ ਆਪਣਾ ਸਾਰਾ ਗੰਨਾ ਤਿਆਰ ਕਰਦੇ ਹੋ ਕਿ ਜਾਂ ਬਾਹਰੋਂ ਵੀ ਮੰਗਵਾਉਂਦੇ?
ਆ ਦੇਖੋ ਜੀ, ਡਿਮਾਂਡ ਵਾ ਗੁੜ ਦੀ ਬਹੁਤ, ਕਿਉਂਕਿ ਗੁੜ ਇੱਕ ਇਹੋ ਜਿਹੀ ਚੀਜ਼ ਆ, ਜੇਕਰ ਇਹਨੂੰ ਸਹੀ ਢੰਗ ਨਾਲ ਵਰਤਿਆ ਜਾਵੇ ਤਾਂ ਇਹ ਅੰਮ੍ਰਿਤ ਆ, ਤੇ ਜੇਕਰ ਇਹਨੂੰ ਆਪਾਂ ਗਲਤ ਢੰਗ ਨਾਲ ਵਰਤਦੇ ਆ ਜਾਂ ਮਾੜਾ ਜਿਹੜਾ ਵਾ ਗੁੜ ਵਰਤਦੇ ਆ, ਉਹ ਜ਼ਹਿਰ ਵੀ ਸਾਬਤ ਹੋ ਸਕਦਾ ਵਾ। ਸੋ ਸਾਡੇ ਵੱਲੋਂ ਕੋਸ਼ਿਸ਼ ਇਹੀ ਹੁੰਦੀ ਆ ਕਿ ਅਸੀਂ ਸਿਰਫ ਆਪ ਦਾ ਗੰਨਾ ਲਾ ਕੇ ਹੀ ਜਿਹੜਾ ਵਾ ਗੁੜ ਬਣਾਈਏ, ਪਰ ਡਿਮਾਂਡ ਕਈ ਵਾਰ ਇੰਨੀ ਹੋ ਜਾਂਦੀ ਆ ਕਿ ਸਾਡੇ ਕੋਲ ਜਿਹੜਾ ਗੰਨਾ ਸਾਡਾ ਆਪਦਾ ਖਤਮ ਹੋ ਜਾਂਦਾ, ਫਿਰ ਸਾਨੂੰ ਬਾਹਰੋਂ ਵੀ ਲਿਆਉਣਾ ਪੈਂਦਾ ਵਾ। ਸੋ ਉਹ ਉਦੋਂ ਆ ਜਦੋਂ ਸਾਡੇ ਤੋਂ ਗੰਨਾ ਖਤਮ ਹੋਏਗਾ ਤੇ ਫਿਰ ਵੀ ਡਿਮਾਂਡ ਹੋਏਗੀ, ਫਿਰ ਅਸੀਂ ਬਾਹਰੋਂ ਗੁੜ ਗੰਨਾ ਲੈਂਦੇ, ਅਦਰਵਾਈਜ਼ ਅਸੀਂ ਬਾਹਰੋਂ ਗੰਨਾ ਨਹੀਂ ਲੈਂਦੇ।
ਕਿੰਨੇ ਕਿੰਨੇ ਜਿਹੜੀ ਖੇਤੀ ਖੇਤਾਂ ਦੇ ਵਿੱਚ ਜਿਹੜਾ ਕਿੰਨਾ ਆਪਣਾ ਗੰਨਾ ਬੀਜਦੇ ਹੋ ਤੁਸੀਂ ਹਰ?
ਅਸੀਂ ਜੀ ਮੈਂ ਸੱਤ ਏਕੜ ਦੇ ਵਿੱਚ ਜਿਹੜਾ ਵਾ ਆਪਦਾ ਕੁਦਰਤੀ ਖੇਤੀ ਕਰ ਰਿਹਾ ਪਿਛਲੇ ਪੰਜਾਂ ਸਾਲਾਂ ਤੋਂ, ਤੇ ਪਿਛਲੇ ਤਿੰਨਾਂ ਸਾਲਾਂ ਤੋਂ ਮੈਂ ਜਿਹੜਾ ਵਾ ਉਹ ਕੁਦਰਤੀ ਢੰਗਾਂ ਦੇ ਨਾਲ ਗੁੜ ਕੱਢ ਰਿਹਾ ਵਾਂ, ਤੇ ਤਕਰੀਬਨ ਮੇਰੇ ਤੋਂ ਪੰਜ ਏਕੜ ਜਿਹੜਾ ਵਾ ਉਹ ਗੰਨਾ ਇਸ ਵਕਤ ਖੜਾ ਵਾ, ਜਿਹਦੇ ਵਿੱਚੋਂ ਕਿੱਲਾ ਕੁ ਅਸੀਂ ਮਤਲਬ ਆਲਰੇਡੀ ਪੀੜ ਚੁੱਕੇ ਆ। ਹਾਂਜੀ,
ਅੱਛਾ ਜੀ। ਤੇ ਇਹ ਜਿਹੜਾ ਗੁੜ ਹੈ, ਇੱਕ ਕਿੱਲੇ ਦੇ ਵਿੱਚੋਂ ਕਿੰਨਾ ਗੁੜ ਇੱਕ ਵਾਰ ਨਿਕਲ ਜਾਂਦਾ ਹੈ?
ਆ ਵੇਖੋ ਜੀ, ਇਹ ਤੇ ਡਿਪੈਂਡ ਕਰਦਾ ਜੀ, ਕਈ ਵਾਰ ਗੰਨੇ ਦੀ ਕੁਆਲਿਟੀ ਤੇ ਵੀ ਡਿਪੈਂਡ ਕਰਦਾ ਵਾ। ਕਈ ਵਾਰ ਜਿਹੜਾ ਗੁੜ ਵਾ ਉਹਦੀ ਕੁਆਲਿਟੀ ਮਾੜੀ ਹੁੰਦੀ ਆ ਪਰ ਕੁਆਂਟੀਟੀ ਵੱਧ ਹੁੰਦੀ ਆ, ਸਾਨੂੰ ਉਹ ਵੀ ਚੀਜ਼ ਵੇਖਣੀ ਪੈਂਦੀ ਆ ਜੀ। ਸੋ ਗੰਨੇ ਨੂੰ ਜੇਕਰ ਮਤਲਬ ਆਪਾਂ ਕਰੀਏ ਕਿ ਹਾਂ ਵੀ ਰਫਲੀ ਅਰਾਊਂਡ ਪੰਦਰਾਂ ਤੋਂ ਵੀਹ ਕੁਆਂਟਲ ਦੇ ਆਸ-ਪਾਸ ਗੁੜ ਜਿਹੜਾ ਵਾ ਉਹ ਕਿੱਲੇ ਚੋਂ ਨਿਕਲ ਆਉਂਦਾ।
ਇਹ ਆਜੋ ਨਾਲ ਦੀ ਨਾਲ ਸਾਡੇ ਦਰਸ਼ਕਾਂ ਨੂੰ ਵੀ ਦਿਖਾਈ ਜਾਈਏ ਕਿ ਕਿਵੇਂ ਬਣ ਰਿਹਾ ਹੈ ਇਹ।
ਹਾਂਜੀ, ਇਹ ਇਹ ਸਾਰਿਆਂ ਨੂੰ ਪਹਿਲਾਂ ਆਪਾਂ ਉੱਧਰ ਸ਼ੁਰੂ ਕਰਾਂਗੇ।
ਹਾਂਜੀ
ਉੱਥੇ ਆਪਣਾ ਜਿਹੜਾ ਵਾ ਉਹ ਬਿਲਕੁਲ ਫਰੈਸ਼ਲੀ ਜਿਹੜਾ ਆਪਾਂ ਕੱਟ ਕੇ ਜਿਹੜਾ ਵਾ ਗੰਨਾ ਲਿਆਉਂਦੇ ਆ, ਉੱਥੇ ਸਟਾਕ ਕਰ ਲਿਆ ਜਾਂਦਾ ਵਾ।
ਹਾਂਜੀ ਹਾਂਜੀ ਠੀਕ ਹੈ ਜੀ,
ਕੋਸ਼ਿਸ਼ ਇਹ ਹੁੰਦੀ ਆ ਕਿ ਜ਼ਿਆਦਾ ਸਟਾਕ ਨਾ ਕੀਤਾ ਜਾਵੇ, ਤਾਂ ਜੋ ਜਿਹੜਾ ਉਹਨੂੰ ਬਸ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਉਹ ਫਰੈਸ਼ ਫਰੈਸ਼ ਗੰਨਾ ਜਿਹੜਾ ਉਹ ਖਤਮ ਹੋ ਜਾਵੇ।
ਠੀਕ। ਹੂੰ
ਉਸ ਤੋਂ ਬਾਅਦ ਉੱਥੋਂ ਪੀੜ ਕੇ ਆਪਾਂ ਇੱਕ ਪਾਈਪ ਦੇ ਜ਼ਰੀਏ ਜਿਹੜਾ ਵਾ ਆਪਣਾ ਜਿਹੜਾ ਰਸ ਵਾ ਗੰਨੇ ਦਾ ਉਹ ਇਹਦੇ ਵਿੱਚ ਆ ਜਾਂਦਾ ਵਾ।
ਹੂੰ
ਇਹਦੇ ਵਿੱਚ ਤੁਸੀਂ ਦੇਖ ਸਕਦੇ ਟਾਈਲਾਂ ਲੱਗੀਆਂ ਹੋਈਆਂ ਵਾ, ਠੀਕ ਆ, ਜਿਹਦੇ ਨਾਲ ਇਹ ਈਜ਼ੀ ਟੂ ਕਲੀਨ ਵਾ ਤੇ ਜਿਹੜਾ ਇਹਦੀ ਜਿਹੜੀ ਸਫਾਈ ਆ ਉਹ ਸੌਖੀ ਰਹਿੰਦੀ ਆ, ਇੱਕ ਸਾਫ਼ ਸੁਥਰਾ ਲੱਗਦਾ।
ਹੂੰ ਹੂੰ
ਉਸ ਤੋਂ ਬਾਅਦ ਇਹ ਅਸੀਂ ਬਾਲਟੀਆਂ ਦੀ ਮਦਦ ਦੇ ਨਾਲ ਇਹ ਜਿਹੜਾ ਰਸ ਵਾ ਆਪਾਂ ਇਹਨੂੰ ਟਰਾਂਸਫਰ ਕਰ ਲੈਂਦੇ ਆ ਕੜਾਹਿਆਂ ਦੇ ਵਿੱਚ।
ਹੂੰ
ਉਹਦੇ ਵਿੱਚ ਇਹਨੂੰ ਆਪਾਂ ਪਹਿਲਾਂ ਗਰਮ ਕਰਦੇ ਆ, ਇਹਦੇ ਉੱਪਰੋਂ ਮੈਲ ਉਤਾਰਦੇ ਆ। ਸਾਰਿਆਂ ਨਾਲੋਂ ਵੱਡੀ ਗੱਲ, ਮੈਲ ਉਤਾਰਦੇ ਸਮੇਂ ਸਾਡੇ ਵੱਲੋਂ ਮਿੱਠੇ ਸੋਡੇ ਦਾ ਵੀ ਜਿਹੜਾ ਇਸਤੇਮਾਲ ਜਿਹੜਾ ਉਹ ਨਹੀਂ ਕੀਤਾ ਜਾਂਦਾ ਜੀ।
ਹੂੰ ਹੂੰ
ਅਸੀਂ ਜਿਹੜੀ ਆ ਆਪਦੇ ਘਰੇ ਜਿਹੜੀ ਉਗਾਈ ਆ ਭਿੰਡੀ ਆ, ਭਾਜੀ ਉਹ ਉਧਰ ਸ਼ਾਟ ਮਾਰਿਓ, ਆਹ ਜਿਹੜੀ ਭਿੰਡੀ ਅਸੀਂ ਜਿਹੜੀ ਆ ਇਹ ਮਤਲਬ ਆਪ ਹੀ ਤਿਆਰ ਕਰਦੇ, ਭਿੰਡੀ ਵੀ ਸਾਡੀ ਆਪ ਦੀ ਤਿਆਰ ਹੁੰਦੀ ਆ, ਤੇ ਇਹਦੇ ਤੋਂ ਅਸੀਂ ਮਤਲਬ ਜਿਹੜਾ ਇਹਦੀ ਮੈਲ ਉਤਾਰਦੇ ਆ।
ਹੂੰ
ਉਸ ਤੋਂ ਬਾਅਦ ਉਹ ਅਗਲੇ ਕੜਾਹੇ ਦੇ ਵਿੱਚ ਚਲਾ ਜਾਂਦਾ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੁੜ ਜਿਹੜਾ ਹੁਣ ਤਿਆਰ ਹੋ ਕੇ, ਆਪਾਂ ਇਹਨੂੰ ਗੰਢ ਕਹਿੰਦੇ ਆ, ਕਈ ਜਿਹੜੇ ਚਾਕ ਵੀ ਕਹਿੰਦੇ ਆ ਇਹਨੂੰ, ਬਿਹਾਰ ਦੇ ਵਿੱਚ ਜਿਹੜਾ ਵਾ ਉਹ ਜਿਹਨੂੰ ਚਾਕ ਕਹਿੰਦੇ ਹਿੰਦੀ ਦੇ ਵਿੱਚ, ਤੇ ਆਪਾਂ ਇਹਨੂੰ ਗੰਢ ਕਹਿੰਦੇ ਆ।
ਹੂੰ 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 ਹੂੰ
ਇਹਦੇ ਵਿੱਚ ਮੁੜ ਕੇ ਗੁੜ ਪਾ ਕੇ ਇਹਨੂੰ ਆਪਾਂ ਇਹਦੀ ਗੁਡਾਈ ਕਰਦੇ ਆ, ਇਹਨੂੰ ਠੰਡਿਆਂ ਕਰਦੇ ਆ।
ਹੂੰ।
ਇਹਦੇ ਠੰਡਿਆਂ ਕਰਨ ਤੋਂ ਬਾਅਦ ਇਹਨੂੰ ਆਪਾਂ ਛੋਟੇ ਛੋਟੀਆਂ ਪੇਸੀਆਂ ਦੇ ਰੂਪ ਦੇ ਵਿੱਚ ਜਿਹੜੀਆਂ ਕਿ ਈਜ਼ੀਲੀ ਖਾਣ ਯੋਗ ਹੋਣ ਜਾਂ ਟੁੱਟਣ ਯੋਗ ਹੋਣ, ਉਹਦੇ ਉੱਪਰ ਅਸੀਂ ਇੱਦਾਂ ਪੇਸੀਆਂ ਤਿਆਰ ਕਰਕੇ ਇਹਨੂੰ ਮੁੜ ਕੇ ਅਸੀਂ ਵਿਕਰੀ ਲਈ ਤਿਆਰ ਕਰ ਦਿੰਦੇ ਹਾਂ ਜੀ।
ਇਹ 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 ਸ਼ੁੱਧ ਗੁੜ ਦੀ ਪਛਾਣ ਕਿੱਦਾਂ ਕੀਤੀ ਜਾ ਸਕਦੀ ਹੈ?
ਸ਼ੁੱਧ ਗੁੜ ਦੀ ਪਛਾਣ ਜੇਕਰ ਵੇਖੀਏ ਆਪਾਂ ਕਿ ਇੱਕ ਤੇ ਜਿਹੜਾ ਕਿਹੜੇ ਮਾਹੌਲ ਦੇ ਵਿੱਚ ਗੁੜ ਤਿਆਰ ਹੋ ਰਿਹਾ ਉਹ ਮੈਟਰ ਕਰਦਾ।
ਹੂੰ ਹੂੰ
ਜੇਕਰ ਇੱਥੇ ਗੰਦਗੀ ਹੋਏਗੀ, ਠੀਕ ਹੈ ਜੀ, ਫਿਰ ਤੇ ਸਾਰਿਆਂ ਨੂੰ ਪਹਿਲੀ ਗੱਲ ਤਾਂ ਜੇਕਰ ਤੁਸੀਂ ਜਿਵੇਂ ਘਲਾੜੇ ਤੇ ਆਏ ਜੇ, ਜੇਕਰ ਸਾਹਮਣੇ ਗੰਦਗੀ ਹੋਈ ਤਾਂ ਫਿਰ ਵੈਸੇ ਵੀ ਜਿੰਨੇ ਕਿ ਜੇ ਅੱਖਾਂ ਨੇ ਨਹੀਂ ਖਾਧਾ ਤੇ ਮੂੰਹ ਨੇ ਕੀ ਖਾਣਾ, ਹਨਾ, ਕਹਾਵਤ ਆ।
ਹੂੰ ਹੂੰ
ਤੇ ਸੋ ਪਹਿਲੀ ਸਾਰਿਆਂ ਨੂੰ ਪਹਿਲਾਂ ਤਾਂ ਜਿਹੜੀ ਸਫਾਈ ਹੈ ਜੀ।
ਹੂੰ
ਨੰਬਰ ਦੋ ਦੇ ਦੋ ਦੇ ਵਿੱਚ ਆਪਾਂ ਇਹਦੇ ਵਿੱਚ ਜਦੋਂ ਗੁੜ ਚੰਗਾ ਨਹੀਂ ਬਣਦਾ ਜਾਂ ਹਲਕਾ ਗੰਨਾ ਹੁੰਦਾ, ਇਹਦੇ ਵਿੱਚ ਖੰਡ ਪਾਈ ਜਾਂਦੀ ਹੈ।
ਹੂੰ ਹੂੰ
ਖੰਡ ਦੀ ਸਾਡੇ ਪੰਜਾਬ ਕੁਦਰਤੀ ਖੇਤੀ ਫਾਰਮ ਦੇ ਉੱਤੇ ਗਰੰਟੀ ਆ ਕਿ ਜੇਕਰ ਕੋਈ ਇਹ ਚੀਜ਼ ਸਾਬਤ ਕਰਦੇ ਕਿ ਸਾਡੇ ਗੁੜ ਦੇ ਵਿੱਚ ਖੰਡ ਪਾਈ ਜਾਂਦੀ ਆ, ਅਸੀਂ ਉਹਨੂੰ ਦੋ ਲੱਖ ਰੁਪਈਆ ਇਨਾਮ ਜਿਹੜਾ ਵਾ ਉਹ ਦੇਵਾਂਗੇ।
ਹੂੰ
ਇਹ ਸਾਬਤ ਕਰਦੇ ਕਿ ਹਾਂ ਵੀ ਇਹਦੇ ਵਿੱਚ ਖੰਡ ਵਾ, ਠੀਕ ਹੈ ਜੀ।
ਹੂੰ
ਨੰਬਰ ਦੋ, ਇਹਦੇ ਵਿੱਚ ਰੰਗ ਕਾਟ ਪਾਇਆ ਜਾਂਦਾ,
ਹੂੰ
ਰੰਗ ਕਾਟ ਪਾਇਆ ਜਾਂਦਾ।
ਹੂੰ ਅੱਛਾ ਜੀ,
ਠੀਕ ਹੈ ਜੀ। ਰੰਗ ਕਾਟ ਜਿਹੜਾ ਪਾਇਆ ਜਾਂਦਾ ਉਹ ਇਹ ਜਿਹੜੀ ਆ ਸ਼ੱਕਰ ਬਣਾਉਣ ਦੀ ਪ੍ਰਕਿਰਿਆ ਵਾ, ਇਹਨੂੰ ਸ਼ੱਕਰ ਬਣਾਉਣ ਬਣਾਉਣਗੇ।
ਹਾਂਜੀ।
ਇਹਦੇ ਵਿੱਚ ਮਿੱਠਾ ਸੋਡਾ ਲੱਗਦਾ ਵਾ।
ਅੱਛਾ ਜੀ।
ਉਦਾਂ ਜਿਹੜਾ ਵਾ ਮਿੱਠਾ ਸੋਡਾ ਉਹ ਨਹੀਂ ਲੱਗਦਾ।
ਅੱਛਾ, ਇਹ
ਸਿਰਫ ਇਹ ਸ਼ੱਕਰ ਬਣਾਉਣ ਦੀ ਤਕਨੀਕ ਆ।
ਅੱਛਾ ਜੀ।
ਠੀਕ ਆ। ਇਹਦੇ ਵਿੱਚ ਹੁਣ ਆਪਾਂ ਮਿੱਠਾ ਸੋਡਾ ਰਲਾਵਾਂਗੇ, ਉਹਦੇ ਨਾਲ ਇਹ ਜਿਹੜੀ ਹੈਗੀ ਹੈ ਇਹ ਫੁੱਲ ਜੂਗੀ।
ਹਾਂ ਹਾਂ ਓਕੇ।
ਫੁੱਲਣ ਤੋਂ ਬਾਅਦ ਇਹਨੂੰ ਹੱਥਾਂ ਦੇ ਨਾਲ ਮਲ ਕੇ ਆਪਾਂ ਜਿਹੜਾ ਵਾ ਉਹ ਜਾਲੀ ਦੇ ਨਾਲ ਜਿਹੜਾ ਵਾ ਇਹਨੂੰ ਛਾਣ ਕੇ ਤੇ ਇਹਦੀ ਆਪਾਂ ਕਰ ਲਾਂਗੇ। ਅੱਛਾ, ਪਿਓਰਿਟੀ ਦੀ ਆਪਾਂ ਗੱਲ ਕਰਦੇ ਪਏ ਸੀਗੇ।
ਹਾਂਜੀ।
ਆ ਉਹਦੇ ਵਿੱਚ ਖੰਡ ਪਾਈ ਜਾਂਦੀ ਆ, ਹਲਕਾ ਗੰਨਾ ਹੋਣ ਦੀ ਵਜ੍ਹਾ ਕਰਕੇ ਜਦੋਂ ਮਿਠਾਸ ਨਹੀਂ ਹੁੰਦੀ ਉਹਦੇ ਵਿੱਚ ਖੰਡ ਪਾਉਂਦੇ ਆ ਉਹਨੂੰ ਉਹਦੀ ਖਟਾ ਮਿਠਾਸ ਨੂੰ ਪੂਰਾ ਕਰਨ ਵਾਸਤੇ।
ਹੂੰ ਹੂੰ
ਉਸ ਤੋਂ ਬਾਅਦ ਜੇਕਰ ਗੁੜ ਕਾਲਾ ਬਣਦਾ, ਜਿਹਦੇ ਵਿੱਚ ਮਿਠਾਸ ਨਹੀਂ ਹੈਗੀ, ਉਹ ਗੁੜ ਕਾਲਾ ਬਣੂਗਾ, ਉਹਦੇ ਵਿੱਚ ਖੰਡ ਪਊਗੀ ਪਰ ਉਹਦਾ ਰੰਗ ਤੇ ਨਹੀਂ ਨਾ ਬਦਲੂਗਾ। ਉਹ ਰੰਗ ਨੂੰ ਬਦਲਣ ਵਾਸਤੇ ਰੰਗ ਕਾਟ ਪਾਇਆ ਜਾਂਦਾ।
ਹੂੰ
ਰੰਗ ਕਾਟ ਇੱਕ ਇਹੋ ਜਿਹਾ ਭਿਆਨਕ ਕੈਮੀਕਲ ਹੈ ਕਿ ਜਿਹੜਾ ਕਿ ਮਤਲਬ ਆਪਣੀਆਂ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਬਾਂਝਪਨ ਵਾਲੇ ਪਾਸੇ ਲੈ ਕੇ ਜਾਂਦਾ ਜੀ।
ਹੂੰ
ਹਾਲਾਂਕਿ ਜਿੰਨੇ ਵੀ ਕੈਮੀਕਲ ਆਪਾਂ ਯੂਜ਼ ਕਰ ਰਹੇ ਹਾਂ ਇਸ ਵਾਰ, ਫਰਟੀਲਾਈਜੇਸ਼ਨ ਜੋ ਵੀ ਆਪਣਾ ਫਰਟੀਲਾਈਜ਼ਰ ਆਪਾਂ ਯੂਜ਼ ਕਰ ਰਹੇ ਹਾਂ ਕੈਮੀਕਲ, ਉਹ ਆਪਾਂ ਨੂੰ ਬਾਂਝਪਨ ਵਾਲੇ ਬੰਨੇ ਜਿਹੜੇ ਉਹ ਧਕੇਲ ਰਹੇ ਆ। ਪਰ ਜਿਹੜਾ ਬਣੇ ਗੁੜ ਦੇ ਉੱਪਰ ਜਿਹੜਾ ਆਪਾਂ ਰੰਗ ਕਾਟ ਪਾਉਂਦੇ ਆ ਨਾ, ਉਹ ਬਹੁਤ ਹੀ ਤਗੜਾ ਜ਼ਹਿਰ ਜਿਹੜਾ ਵਾ ਉਹ ਮਿੱਠੇ ਦੇ ਮਿੱਠੇ ਦੇ ਰੂਪ ਦੇ ਵਿੱਚ ਆਪਾਂ ਖਾ ਰਹੇ ਹਾਂ। ਠੀਕ ਆ। ਉਹ ਉਹ ਖੰਡ ਨਾਲੋਂ ਵੀ ਬਹੁਤ ਮਾੜਾ ਜ਼ਹਿਰ। ਨੰਬਰ ਤਿੰਨ ਤੇ ਜਦੋਂ ਆਪਾਂ ਇਹਦਾ ਆਪਾਂ ਈਂਧਨ ਦੇ ਰੂਪ ਦੇ ਵਿੱਚ ਇਹਨੂੰ ਬਾਲਣ ਜਿਹੜਾ ਵਰਤਦੇ ਆ, ਉਹਦੇ ਵਿੱਚ ਕਈ ਥਾਵਾਂ ਤੇ ਜਿਹੜਾ ਵਾ ਉਹ ਲੈਦਰ ਯੂਜ਼ ਕੀਤਾ ਜਾਂਦਾ, ਚਮੜਾ ਜਿਹੜਾ ਵਾ ਪੁਰਾਣਾ ਖਰਾਬ ਹੋਇਆ ਚਮੜਾ ਯੂਜ਼ ਕੀਤਾ ਜਾਂਦਾ, ਮਾੜਾ ਬਾਲਣ ਯੂਜ਼ ਕੀਤਾ ਜਾਂਦਾ, ਜਿਹਦਾ ਕਿ ਜਿਵੇਂ ਆਪਣੇ ਪੁਰਾਣੇ ਬਜ਼ੁਰਗਾਂ ਜਿਵੇਂ ਆਪਣਾ ਪਹਿਲਾਂ ਚਾਹ ਬਣਦੀ ਹੈ ਜਿਹੜੀ ਆਪਣੀ ਚਾਹ ਦੇ ਵਿੱਚ ਜਿਹੜੀ ਚੁੱਲ੍ਹੇ ਵਾਲੀ ਚਾਹ ਵਾ ਨਾ, ਤੁਸੀਂ ਉਹਦਾ ਵੇਖੋ ਸਵਾਦ ਵੱਖਰਾ ਹੁੰਦਾ।
ਹੂੰ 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 ਹੂੰ
ਉਹਦੇ ਪਿੱਛੇ ਕਾਰਨ ਹੁੰਦਾ ਜਿਹੜਾ ਚੁੱਲ੍ਹੇ ਦਾ ਧੂੰਆਂ ਜਿਹੜਾ ਆਪਣੀ ਚਾਹ ਦੇ ਵਿੱਚ ਪੈਂਦਾ ਵਾ, ਆਪਾਂ ਨੂੰ ਉਹਦਾ ਸਵਾਦ ਹੁੰਦਾ, ਉਹ ਤਾਂ ਕਰਕੇ ਸਵਾਦ ਲੱਗਦੀ ਹੈ। ਇੱਥੇ ਵੀ ਹੈ ਚੁੱਲ੍ਹਾ ਵਾ ਪਰ ਇਹ ਵੱਡੇ ਰੂਪ 'ਚ।
ਹੂੰ।
ਜਦੋਂ ਆਪਾਂ ਬਾਲਣ ਦਾ ਜਿਹੜਾ ਵਾ ਉਹ ਜਿਹੜਾ ਚੋਣ ਆ ਉਹ ਗਲਤ ਕਰਦੇ ਆ, ਉਹਦਾ ਧੂੰਆਂ ਕੈਮੀ ਗੰਦਾ ਜਿਹੜਾ ਧੂੰਆਂ ਵਾ, ਇੱਕ ਤੇ ਆਪਣਾ ਪ੍ਰਦੂਸ਼ਿਤ ਕਰ ਰਹੇ ਆਪਾਂ ਗੰਦੇ ਧੂੰਏ ਦੇ ਨਾਲ, ਉਹਦਾ ਧੂੰਆਂ ਆਪਣੇ ਜਿਹੜੇ ਆ ਉਹ ਗੁੜ 'ਚ ਵੀ ਪਊ,
ਹੂੰ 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 ਪਦਾ ਖਾਣ ਵਾਲੀਆਂ ਚੀਜ਼ਾਂ 'ਚ ਵੀ ਆ।
ਪਦਾਰਥ 'ਚ ਵੀ ਆਊਗਾ।
ਹੂੰ
ਠੀਕ ਹੈ ਜੀ, ਆਪਾਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ ਉਹਦੇ ਵਿੱਚ ਪਊਗਾ ਉਹ, ਫਿਰ ਆਪਾਂ ਇੰਡਾਇਰੈਕਟ ਵੇ ਲਈ ਆਪਾਂ ਉਹ ਜਿਹੜਾ ਵਾ ਬਹੁਤ ਹੀ ਹਾਨੀਕਾਰਕ ਜਿਹੜੀ ਚੀਜ਼ ਉਹ ਖਾ ਰਹੇ ਆ।
ਹੂੰ
ਸੋ ਆਪਣੇ ਫਾਰਮ ਤੇ ਇਹ ਚੀਜ਼ਾਂ ਦਾ ਬਹੁਤ ਹੀ ਬੜੇ ਮਤਲਬ ਬਹੁਤ ਧਿਆਨ ਰੱਖਿਆ ਜਾਂਦਾ ਵਾ ਸਫਾਈ ਦਾ, ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਦਾ ਜਾਂ ਕਿਸੇ ਤਰ੍ਹਾਂ ਦੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜੀ ਗੰਦਗੀ ਆ ਉਹਦਾ ਸਾਡੇ ਵੱਲੋਂ ਧਿਆਨ ਦਿੱਤਾ ਜਾਂਦਾ ਵਾ।
ਹੂੰ।
ਹਾਂਜੀ
ਮੇਰਾ ਸਵਾਲ ਇਹ ਹੈ ਕਿ ਜਿਵੇਂ ਆਮ ਲੋਕ ਨੇ, ਉਹਨਾਂ ਨੂੰ ਨਹੀਂ ਪਤਾ ਕਿ ਇਹ ਸ਼ੁੱਧ ਗੁੜ ਕਿਹੜਾ ਹੈ ਔਰ ਦੂਸਰਾ ਜਿਹੜਾ ਕੈਮੀਕਲ ਵਾਲਾ ਕਿਹੜਾ ਹੈ, ਉਹ ਕਿੱਦਾਂ ਪਛਾਣ ਕਰ ਸਕਦਾ ਹੈ?
ਹਾਂਜੀ ਜੀ। ਦੇਖੋ ਜੀ, ਦੋ ਚਾਰ ਚੀਜ਼ਾਂ ਹੈ। ਹੁਣ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰੀਏ। ਸਾਡੇ ਵੱਲੋਂ ਕੀ, ਮੈਂ ਅੱਜ ਜਾ ਰਿਹਾ ਸੀਗਾ ਬਾਜ਼ਾਰ ਦੇ ਵਿੱਚੋਂ, ਇੱਕ ਥਾਂ ਤੇ ਗੁੜ ਲਾਇਆ ਸੀ ਵੀਰ ਨੇ, ਚਲੋ ਘਰ ਉਹ ਵੀ ਕਿਰਤ ਰਿਹਾ ਆਪਦੀ ਹਨਾ, ਉਹਨਾਂ ਦਾ ਮੈਂ ਗੁੜ ਥੋੜਾ ਲੈ ਲਿਆ ਤੇ ਮੇਰੇ ਜਿਹੜੇ ਆ ਉਹ ਜਿਹੜੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕਾਫੀ ਜਿਮ ਵਾ ਜਿਨ੍ਹਾਂ ਦੇ ਵਿੱਚ ਮੇਰੇ ਗੁੜ ਗੁੜ ਦੇ ਆਪਾਂ ਉੱਥੇ ਫਲੈਕਸ ਵਗੈਰਾ ਲਾਏ ਆ।
ਹੂੰ ਹੂੰ ਹੂੰ
ਅਸੀਂ ਕੀ ਕਰਦੇ ਆ, ਕੰਪਲੀਮੈਂਟਰੀ ਇੱਥੋਂ ਗੁੜ ਆਪਦਾ ਜਿਹੜਾ ਵਾ ਦੋ ਢਾਈ ਕਿਲੋ ਅਸੀਂ ਰੋਜ਼ ਦਾ ਲਾ ਜਾ ਕੇ ਉਹ ਜਿੰਮਾਂ ਦੇ ਵਿੱਚ ਅਸੀਂ ਰੱਖ ਦਿੰਦੇ ਆ।
ਹੂੰ
ਇੱਕ ਪਾਸੇ ਬਾਜ਼ਾਰ ਦੇ ਵਿੱਚ ਜਿਹੜਾ ਮਾੜਾ ਗੁੜ ਵਾ ਉਹ ਵੀ ਜਾ ਕੇ ਰੱਖ ਦਈਦਾ ਵਾ।
ਹੂੰ
ਉਹਨਾਂ ਦੇ ਵਿੱਚ ਫਰਕ ਜਦੋਂ ਲੋਕ ਖਾਂਦੇ ਨੇ ਫਿਰ ਫਰਕ ਦਾ ਪਤਾ ਲੱਗਦਾ। ਸੋ ਉਹਦੇ ਉਸ ਫਰਕ ਦਾ ਪਤਾ ਕਰਨ ਵਾਸਤੇ ਉਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਨੂੰ ਕੋਈ ਟਰਸਟਡ ਜਿਹੜੀ ਜਗ੍ਹਾ ਲੱਭਣੀ ਪਏਗੀ। ਠੀਕ ਆ, ਅਸੀਂ ਉਸ ਚੀਜ਼ ਦੀ ਗਰੰਟੀ ਦਿੰਦੇ ਆ, ਲੋਕ ਸਾਡੇ ਤੇ ਟਰਸਟ ਕਰ ਸਕਦੇ ਆ। ਠੀਕ ਆ, ਜੇਕਰ ਉਹਨਾਂ ਨੂੰ ਸਾਡਾ ਗੁੜ ਚੰਗਾ ਨਹੀਂ ਲੱਗਦਾ, ਅਸੀਂ ਵਾਪਸੀ ਤੱਕ ਦੀ ਵੀ ਗਰੰਟੀ ਦਿੰਦੇ ਆ, ਜੇ ਤੁਹਾਨੂੰ ਗੁੜ ਨਹੀਂ ਚੰਗਾ ਲੱਗਾ ਤੁਸੀਂ ਵਾਪਸ ਕਰ ਦਿਓ।
ਹੂੰ।
ਇਹ ਨਹੀਂ ਆ ਕਿ ਤੁਸੀਂ ਇੱਕ ਵਾਰੀ ਲੈ ਕੇ ਸਾਡੀ ਉਹਦੀ ਜ਼ਿੰਮੇਵਾਰੀ ਖਤਮ, ਨਹੀਂ। ਤੁਸੀਂ ਜੇਕਰ ਤੁਹਾਨੂੰ ਗੁੜ ਨਹੀਂ ਚੰਗਾ ਲੱਗਾ, you are most welcome ਕਿ ਉਹ ਵਾਪਸ ਦੇ ਜਾਓ। ਤੁਹਾਨੂੰ ਉਹਦੀ ਜਗ੍ਹਾ ਤੇ ਜੇ ਤੁਸੀਂ ਪੈਸੇ ਚਾਹੁੰਦੇ ਤੁਹਾਨੂੰ ਪੈਸੇ ਵਾਪਸ ਕਰ ਦਾਂਗੇ, ਜੇ ਨਹੀਂ ਉਹਦੀ ਥਾਂ ਤੇ ਆਪਾਂ ਤੁਹਾਨੂੰ ਨਵਾਂ ਗੁੜ ਦੇ ਦਾਂਗੇ।
ਅੱਜ ਕੱਲ ਖੇਤੀਬਾੜੀ ਨੂੰ ਕਿਸਾਨ ਕਹਿ ਰਹੇ ਨੇ ਕਿ ਨੁਕਸਾਨ ਵਾਲਾ ਧੰਦਾ ਹੋ ਗਿਆ ਏ, ਪਰ ਤੁਸੀਂ ਖੇਤੀਬਾੜੀ ਦੇ ਨਾਲ ਸਹਾਇਕ ਧੰਦਾ ਚੁਣਿਆ ਏ।
ਜੀ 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 ਵੇਖੋ ਜੀ, ਜੇਕਰ ਆਪਾਂ ਕਿਸਾਨੀ ਦੇ ਵਿੱਚੋਂ ਬੈਨੀਫਿਟ ਕੱਢਣਾ ਚਾਹੁੰਦੇ ਆ, ਠੀਕ ਹੈ ਜੀ, ਸਪੈਸ਼ਲੀ ਮੈਂ ਦੋ ਚੀਜ਼ਾਂ ਦਾ ਵਖਰੇਵਾਂ ਕਰਨਾ ਚਾਹੁੰਦਾ, ਆਰਗੈਨਿਕ ਖੇਤੀ ਤੇ ਜਿਹੜੀ ਨਾਰਮਲ ਖੇਤੀ ਜਿਹੜੀ ਕਰ ਰਹੇ ਆ ਉਹਦਾ। ਆਰਗੈਨਿਕ ਖੇਤੀ ਦੇ ਵਿੱਚ ਜ਼ਮੀਨ ਨੂੰ ਤਿੰਨ ਤੋਂ ਚਾਰ ਸਾਲ ਲੱਗਦੇ ਆ ਰਿਕਵਰੀ ਲਈ, ਉਹ ਰਿਕਵਰੀ ਪੀਰੀਅਡ ਹੁੰਦਾ ਉਹਦਾ, ਕਿਉਂਕਿ ਇੱਕ ਤਰ੍ਹਾਂ ਦਾ ਇੱਕ ਜਿਹੜੀ ਜ਼ਮੀਨ ਆਪਣੀ ਜਿਹੜੀ ਨਸ਼ੇ ਦੇ ਉੱਪਰ ਲੱਗ ਚੁੱਕੀ ਆ, ਉਹਨੂੰ ਉਹਨੂੰ ਰਿਕਵਰੀ ਵਾਸਤੇ ਉਹਨੂੰ ਸਮੇਂ ਦੀ ਲੋੜ ਹੁੰਦੀ ਆ, ਉਹ ਸਮਾਂ ਤਿੰਨ ਤੋਂ ਚਾਰ ਸਾਲ ਲੱਗ ਜਾਂਦੇ ਆ।
ਹੂੰ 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 ਹੂੰ।
ਠੀਕ ਹੈ ਜੀ। ਸੋ ਜੇ ਜਿੰਨੀ ਦੇਰ ਤੱਕ ਆਪਾਂ ਆਪਦੇ ਪ੍ਰੋਡਕਟਸ ਦਾ ਜਿਹੜਾ ਵਾ ਉਹਨੂੰ ਕੀ ਨਾ ਉਹਨੂੰ ਆਪਾਂ ਅੱਗੇ ਜਿਹੜਾ ਉਹ ਤੋਂ ਪ੍ਰੋਡਕਟਸ ਤਿਆਰ ਨਹੀਂ ਕਰਦੇ, ਜਿਵੇਂ ਖੇਤੀ ਦਾ ਕੁਝ ਵੀ ਮਤਲਬ ਹਾਂ ਵੀ ਉਹਨੂੰ ਪ੍ਰੋਡਿਊਸ ਜਿਹੜਾ ਵਾ ਆਪਣਾ ਨਹੀਂ ਕਰਦੇ।
ਸਹਾਇਕ ਧੰਦਾ ਨਹੀਂ ਚੁਣਦੇ।
ਹੁਣ ਆ ਜਿਹੜੇ ਗੁੜ ਵਾ, ਗੁੜ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ, ਜੇਕਰ ਆਪਾਂ ਆਨਲਾਈਨ ਜਾਂਦੇ ਆ, ਬੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਵਾ ਉਹਦੇ ਵਿੱਚ ਇਨਵੈਸਟ ਕਰ ਰਹੀਆਂ।
ਬਿਲਕੁਲ।
ਠੀਕ ਆ, ਉਹਦੇ ਪਿੱਛੇ ਕਾਰਨ ਆ ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਸ਼ੂਗਰ ਸਾਰਿਆਂ ਨਾਲੋਂ ਵੱਡਾ ਮੇਨ ਕਾਰਨ ਸ਼ੂਗਰ ਦਾ ਖੰਡ ਵਾ।
ਹੂੰ
ਪਹਿਲਾਂ ਆਪਾਂ ਨੂੰ ਇਸ ਅਹ, ਜਿਹੜੀ ਆਪਣੀ ਸੁਸਾਇਟੀ ਆ ਜਾਂ ਜਿਹੜੇ ਆਪਣੇ ਉੱਪਰ ਬੰਦੇ ਬੈਠੇ ਆ, ਉਹਨਾਂ ਨੇ ਸਾਨੂੰ ਖੰਡ ਪਰੋਸੀ, ਤੁਸੀਂ ਖੰਡ ਖਾਓ, ਖੰਡ ਖਾਓ।
ਹੂੰ
ਉਹਦੇ ਨਾਲ ਅ, ਜਿਹੜਾ ਕਾਰਨ ਆ ਉਹ ਮੇਨ ਫੈਟ ਨੂੰ ਦੱਸੀ ਗਿਆ ਕਿ ਫੈਟ ਜਿਹੜੀ ਆ ਉਹ ਮਾੜੀ ਫੈਟ, ਪਰ ਅਸਲ ਦੇ ਵਿੱਚ ਖੰਡ ਮਾੜੀ ਆ। ਮਿਠਾਸ, ਮਿੱਠਾ ਜਿਹੜਾ ਉਹ ਖੰਡ ਦੇ ਰੂਪ ਦੇ ਵਿੱਚ ਉਹ ਮਾੜਾ। ਹੁਣ ਸਾਡੇ ਕੋਲ ਬਜ਼ੁਰਗ ਇੱਥੇ ਆਉਂਦੇ ਆ, ਉਹ ਕਹਿੰਦੇ ਸੀ ਇੱਕ ਸਮਾਂ ਸੀਗਾ ਅਸੀਂ ਆ ਗੰਢ ਦੇ ਵਿੱਚ ਬਾਰਾਂ ਤੋਂ ਤੇਰਾਂ ਕਿਲੋ ਗੁੜ ਹੁੰਦਾ, ਉਹਦੇ ਦੋ ਬੰਦੇ ਗੰਢ ਖਾ ਜਾਂਦੇ ਨੇ, ਛੇ ਕਿਲੋ ਗੁੜ ਇੱਕ ਬੰਦਾ ਖਾ ਗਿਆ।
ਹੂੰ ਹੂੰ
ਠੀਕ ਆ, ਚਲੋ ਛੇ- ਕੁਝ ਝੂਠ ਵੀ ਲਾ ਲਓ ਉਹਨਾਂ ਦੇ ਵਿੱਚ, ਦੋ ਕਿਲੋ ਤਿੰਨ ਕਿਲੋ ਗੁੜ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਬੈਠੇ ਬੈਠੇ ਖਾ ਜਾਂਦੇ ਨੇ।
ਹੂੰ
ਤੇ ਜੇਕਰ ਉਹਨਾਂ ਨੂੰ ਸ਼ੂਗਰ ਨਹੀਂ ਸੀਗੀ ਤੇ ਸਾਨੂੰ ਆ ਕੇ ਸ਼ੂਗਰ ਆ, ਤੇ ਸਾਨੂੰ ਕੁਛ ਨਾ ਕੁਛ ਤਾਂ ਵਿਚਾਰਨਾ ਪਏਗਾ ਨਾ ਕਿ ਅਸੀਂ ਕੁਛ ਨਾ ਕੁਛ ਤੇ ਗਲਤ ਕਰ ਰਹੇ ਹਾਂ ਨਾ।
ਹੂੰ
ਸੋ ਹੁਣ ਉਹ ਕੀ ਕਰ ਰਹੇ ਆ ਕਿ ਸਾਨੂੰ ਪਹਿਲਾਂ ਖੰਡ ਪਰੋਸੀ ਗਈ, ਹੁਣ ਲੱਗ ਗਿਆ ਉਹਨਾਂ ਨੂੰ ਪਤਾ ਕਿ ਹਾਂ ਵੀ ਲੋਕਾਂ ਨੂੰ ਤਕਰੀਬਨ ਇਸ ਚੀਜ਼ ਤੇ ਜਾਗਰੂਕ ਹੋ ਗਏ ਨੇ ਕਿ ਹਾਂ ਵੀ ਸਾਡੇ ਜਿਹੜੀ ਖੰਡ ਵਾ ਉਹ ਬੜਾ ਵੱਡਾ ਕਾਰਨ ਸ਼ੂਗਰ ਦਾ ਹੈਗਾ ਵਾ।
ਹੂੰ ਹੂੰ ਹੂੰ
ਸੋ ਉਹ ਗੁੜ ਵਾਲੇ ਪਾਸੇ ਹੋ ਗਏ। ਠੀਕ ਆ, ਸੋ ਉਹਨਾਂ ਨੇ ਸਾਨੂੰ ਸਾਡੇ ਕੋਲੋਂ ਪ੍ਰੋਡਕਟਸ ਲੈ ਕੇ, ਸਾਡੇ ਕੋਲੋਂ ਗੰਨਾ ਲੈ ਕੇ, ਗੁੜ ਤਿਆਰ ਕਰਕੇ, ਫਿਰ ਮਤਲਬ ਪਹਿਲਾਂ ਬਿਮਾਰੀ ਸ਼ੁਰੂ ਕੀਤੀ, ਮੁੜ ਕੇ ਬਿਮਾਰੀ ਦਾ ਹੱਲ ਵੀ ਆਪ ਹੀ ਦੇਣਾ।
ਹੂੰ
ਬਿਮਾਰੀ ਅਹ, ਜਿਵੇਂ ਕੋਵਿਡ ਦੀ ਆਈ ਸੀਗੀ, ਕੋਵਿਡ ਵੀ ਕਹਿੰਦੇ ਆ ਕਿ ਥੋੜੀ ਮੈਨ ਮੇਡ ਸੀਗੀ, ਇੱਥੇ ਵੀ ਥੋੜਾ ਜਿਹਾ ਅਹ, ਅਹ, ਮਤਲਬ ਰੌਲਾ ਹੈਗਾ ਇਹ ਚੀਜ਼ ਦਾ।
ਹੂੰ
ਮੈਨ ਮੇਡ ਸੀਗੀ, ਉਹ ਸਿਰਫ ਇੱਕ ਤਰ੍ਹਾਂ ਦਾ ਅਹ, ਫਾਇਦਾ ਦਿਵਾਉਣ ਵਾਸਤੇ ਮੈਡੀਕਲ ਲਾਈਨ ਨੂੰ, ਤੇ ਉਹ ਤੋਂ ਮੁੜ ਕੇ ਬਾਅਦ ਦਵਾਈਆਂ ਵੀ ਆਪ ਹੀ ਤਿਆਰ ਕੀਤੀਆਂ, ਵੈਕਸੀਨੇਸ਼ਨ ਵੀ ਆਪ ਹੀ ਤਿਆਰ ਕੀਤੀ। ਸੋ ਇਦਾਂ ਹੀ ਪਹਿਲਾਂ ਬਿਮਾਰੀ ਤਿਆਰ ਕਰਦੇ ਆ, ਉਸ ਤੋਂ ਬਾਅਦ ਜਿਹੜਾ ਵਾ ਉਹ ਉਹਦਾ ਹੱਲ ਵੀ ਉਹ ਆਪ ਹੀ ਤਿਆਰ ਕਰਦੇ ਆ। ਕਿਉਂ ਨਾ ਆਪਾਂ ਸਿੱਧਾ ਕਿਸਾਨਾਂ ਤੋਂ, ਜਿਹੜੇ ਕਿ ਇਹ ਚੀਜ਼ ਦਾ ਕੰਮ ਕਰ ਰਹੇ ਆ ਜਿਹੜੇ ਉੱਤੇ, ਉਹਨਾਂ ਤੇ ਟਰਸਟ ਕੀਤਾ ਜਾਵੇ ਤੇ ਉਹਨਾਂ ਤੋਂ ਹੀ ਪ੍ਰੋਡਿਊਸ ਲਿਆ ਜਾਵੇ। ਇਹਦੇ ਨਾਲ ਕਿਸਾਨੀ ਵੀ ਜਿਹੜੀ ਉਹ ਬਚੂਗੀ ਤੇ ਆਪਾਂ ਨੂੰ ਜਿਹੜਾ ਗੁੜ ਵਾ ਉਹ ਸਿੱਧਾ ਫਾਰਮ ਤੋਂ ਮਾਊਥ ਜਿਹੜਾ ਉਹ ਸਿੱਧਾ ਆਪਾਂ ਨੂੰ ਕਿਸਾਨਾਂ ਤੋਂ ਮਿਲ ਜੂਗਾ।
ਇਹ ਕਿੰਨੇ ਨੂੰ ਅਹ, ਜਿਹੜਾ ਕਿਲੋ ਜਿਹੜਾ ਗੁੜ ਤੁਸੀਂ ਵੇਚ ਰਹੇ ਹੋ?
ਅਸੀਂ ਦੇਖੋ ਜੀ, ਰੇਟ ਅਲੱਗ-ਅਲੱਗ ਹੈ ਜੀ, ਰੇਟ ਦਾ ਕੋਈ ਚੱਕਰ ਨਹੀਂ, ਤੁਸੀਂ ਇਹਨਾਂ ਨੂੰ ਫੋਨ ਮੇਰਾ ਨੰਬਰ ਦੇ ਦਿਓ, ਅ, ਜਿਸੇ ਕਿਸੇ ਨੂੰ ਹੋਏਗਾ ਆਪਾਂ ਫੋਨ ਤੇ ਦੱਸ ਦਾਂਗੇ ਰੇਟ।
ਹੂੰ
ਪਰ ਰੇਟ ਜਿਹੜਾ ਵਾ ਉਹ ਸੌ ਤੋਂ ਸ਼ੁਰੂ ਹੋ ਕੇ ਸੌ, ਇੱਕ ਸੌ ਵੀਹ, ਡੇਢ ਸੌ, ਚਾਰ ਸੌ ਤੱਕ ਗੁੜ ਜਾਂਦਾ।
ਹੂੰ
ਉਹ ਜਿੰਨਾ ਅ, ਬ- ਉਹਦੇ ਵਿੱਚ ਸਮਾਨ ਪਾਈ ਜਾਵਾਂਗੇ ਓਨਾ ਉਹ ਮਹਿੰਗਾ ਹੁੰਦਾ ਜਾਊਗਾ। ਕੁਝ ਕਾਜੂ ਪਾ ਕੇ ਪਸੰਦ ਕਰਦੇ ਆ, ਕੁਝ ਮੌਫਲੀ ਖਾ- ਪਾ ਕੇ ਪਸੰਦ ਕਰਦੇ ਆ, ਕੁਝ ਬਦਾਮ ਪਾ ਕੇ ਪਸੰਦ ਕਰਦੇ ਆ। ਸੋ ਡਿਪੈਂਡ ਕਰਦਾ ਅਗਲੇ ਦੀ ਰਿਕੁਆਇਰਮੈਂਟ ਕੀ ਹੈ।
ਸਿੰਪਲ ਗੁੜ ਜਿਹੜਾ ਆ ਉਹਦੀ ਕੀ ਕੀਮਤ?
ਉਹ ਸੌ ਰੁਪਏ ਅਸੀਂ ਦੇ ਰਹੇ ਹਾਂ ਜੀ, ਸੌ ਰੁਪਏ, ਇੱਕ ਸੌ ਵੀਹ ਰੁਪਏ ਸ਼ੱਕਰ।
ਸਿੰਪਲ ਗੁੜ ਦੀ ਕੀਮਤ ਹੈ ਸੌ ਰੁਪਏ ਔਰ ਖੰਡ ਦੀ ਕੀਮਤ ਸ਼ਾਇਦ ਅੱਧੀ ਹੈ।
ਖੰਡ ਦੀ ਅ, ਅੱਧੀ ਆ, ਪਰ ਉਹਦੇ ਨਾਲ ਅਸੀਂ ਜਿਹੜਾ ਮੈਡੀਕਲ।
ਉਹਦੇ ਨਾਲ ਮੇਰਾ ਇੱਕ ਸਵਾਲ ਹੈ, ਉਹ ਤੁਸੀਂ ਜਵਾਬ ਫੇਰ ਦਿਓ।
ਜੀ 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 ਹਾਂਜੀ।
ਸਵਾਲ ਇਹ ਹੈ ਕਿ ਲੋਕ ਜਿਹੜੇ ਨੇ, ਆਮ ਲੋਕ ਜਿਹੜੇ ਜਨਤਾ ਨੇ ਮਹਿੰਗਾਈ ਦੇ ਦੌਰ ਦੇ ਵਿੱਚ ਮਹਿੰਗਾਈ ਦੀ ਜਿਹੜੀ ਮਾਰ ਝੱਲ ਰਹੇ ਨੇ, ਔਰ ਅਜਿਹੇ ਦੇ ਵਿੱਚ ਜਿਹੜਾ ਖੰਡ ਦੀ ਜਾਂ ਮਿੱਠਾ ਖਾਣ ਦੀ ਆਦਤ ਬਣ ਜਾਂਦੀ ਹੈ ਔਰ ਉਸ ਕਰਕੇ ਲੋਕ ਮਹਿੰਗਾ ਗੁੜ ਖਰੀਦਣ ਦੇ ਵਿੱਚ ਗੁਰੇਜ਼ ਕਰਦੇ ਹੋਣਗੇ, ਸ਼ਾਇਦ ਤੁਹਾਨੂੰ ਵੀ ਇਹ ਮੁਸ਼ਕਲ।
ਜੀ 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 ਜੀ। ਨਹੀਂ, ਇਹ ਇੱਕ ਇੱਕ ਨਾ ਕੁਝ ਚੀਜ਼ਾਂ ਆਪਣੇ ਵਿੱਚ ਫੈਲਾਈਆਂ ਗਈਆਂ, ਕੁਝ ਚੀਜ਼ਾਂ ਫੈਲਾਈਆਂ ਗਈਆਂ।
ਹੂੰ
ਇਹਦੇ ਵਿੱਚ ਤੁਹਾਨੂੰ ਸਾਰਿਆਂ ਨਾਲੋਂ ਵੱਡੀ ਗੱਲ ਦੱਸਦਾ, ਗੁੜ ਮਹਿੰਗਾ, ਖੰਡ ਦੀ ਕੁਆਂਟੀਟੀ ਜ਼ਿਆਦੀ ਪੈਂਦੀ ਆ। ਮੰਨ ਲਓ ਕੋਈ ਮਿਠਾਸ, ਆਪਾਂ ਕੋਈ ਮਿੱਠੇ ਚਾਹ ਬਣਾਉਣੀ, ਚਾਹ ਬਣਾਉਣੀ ਦਸਾਂ ਬੰਦਿਆਂ ਦੀ, ਚਲੋ ਤੁਸੀਂ ਦੋਵਾਂ ਬੰਦਿਆਂ ਦੀ ਲਾਓ, ਉਹਦੇ ਵਿੱਚ ਖੰਡ ਦੀ ਕੁਆਂਟੀਟੀ ਉਹ ਵੱਧ ਪੈਗੀ, ਗੁੜ ਦੀ ਕੁਆਂਟੀਟੀ ਘੱਟ ਪੈਗੀ।
ਹੂੰ
ਕਿਉਂ? ਉਹ ਨੈਚੁਰਲ ਸ਼ੂਗਰ ਆ, ਉਹ ਨੈਚੁਰਲੀ ਤੌਰ ਤੇ ਮਿਠਾਸ ਉਹਦੇ ਵਿੱਚ ਪਰਮਾਤਮਾ ਨੇ ਪਾਈ ਆ। ਸੋ ਉਹਨੂੰ ਜੇ ਆਪਾਂ ਥੋੜਾ ਵੀ ਵਰਤਾਂਗੇ ਨਾ, ਉਹ ਆਪਦਾ ਟੇਸਟ, ਆਪਦਾ ਸਵਾਦ, ਆਪਦੀ ਮਿਠਾਸ ਥੋੜਾ ਵੀ ਪਾਓਗੇ ਤਾਂ ਵੀ ਛੱਡ ਕੇ ਜਾਂਦੀ ਹੈ।
ਹੂੰ
ਪਲੱਸ ਗੁੜ ਦੇ ਜਿਹੜੀ ਖੰਡ ਵਾ, ਉਹ ਆਪਾਂ ਇਹ ਗੱਲ ਮੰਨ ਲਈ ਕਿ ਸਸਤੀ ਆ, ਪਰ ਖੰਡ ਦਾ ਕੋਈ ਫਾਇਦਾ ਤਾਂ ਨਾ ਹੋਇਆ, ਨੁਕਸਾਨ ਹੋਇਆ ਨਾ। ਪਰ ਜਿਹੜਾ ਗੁੜ ਵਾ, ਉਹਦੇ ਉਹਦੇ ਨਾਲ ਤੁਹਾਨੂੰ ਕਈ ਬਿਮਾਰੀਆਂ ਤੋਂ ਨਿਜਾਤ ਮਿਲਦੀ ਹੈ। ਸਾਰਿਆਂ ਨਾਲੋਂ ਵੱਡੀ ਜਿਹੜੀ ਪ੍ਰੋਬਲਮ ਆ, ਉਹ ਸ਼ੂਗਰ ਦੀ ਪ੍ਰੋਬਲਮ ਆ, ਪਰ ਗੁੜ ਖਾਣ ਦੇ ਨਾਲ ਸ਼ੂਗਰ ਹਟਦੀ। ਕਿਉਂ? ਕਿਉਂਕਿ ਉਹ ਡਾਈਜੈਸ਼ਨ ਇੰਪਰੂਵ ਕਰਦੀ ਹੈ।
ਹੂੰ
ਗੁੜ ਡਾਈਜੈਸ਼ਨ ਇੰਪਰੂਵ ਕਰਦਾ ਵਾ। ਕਬਜ਼ ਜਿਹੜੀ ਆ ਮੇਨ ਹਰ ਇੱਕ ਬਿਮਾਰੀ ਦੀ ਜੜ ਜਿਹੜਾ ਉਹ ਕਬਜ਼ ਵਾ।
ਹੂੰ
ਸਾਰਿਆਂ ਨੂੰ ਪਹਿਲਾਂ ਕਬਜ਼ ਹੁੰਦੀ, ਉਹ ਤੋਂ ਬਾਅਦ ਆਪਣੇ ਪੇਟ ਦੀਆਂ ਪ੍ਰੋਬਲਮ ਸ਼ੁਰੂ ਹੁੰਦੀਆਂ, ਫਿਰ ਲੀਵਰ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ, ਫਿਰ ਲੀਵਰ ਦੀ ਪ੍ਰੋਬਲਮ ਦੇ ਨਾਲ ਆਪਾਂ ਨੂੰ ਬੀਪੀ, ਬਹੁਤ ਬਿਮਾਰੀਆਂ ਜਿਹੜੀਆਂ ਉਹ ਹੋ ਜਾਂਦੀਆਂ ਵਾ।
ਹੂੰ
ਤੇ ਜਦੋਂ ਆਪਣਾ ਪੇਟ ਹੀ ਠੀਕ ਰਿਹਾ, ਆਪਾਂ ਜੋ ਖਾਧਾ ਉਹ ਸਹੀ ਤਰੀਕੇ ਨਾਲ ਪਚਿਆ।
ਹੂੰ ਹੂੰ
ਹੁਣ ਜ਼ਿਆਦਾਤਰ ਜਿਹੜਾ ਵਾ ਉਹ ਤੁਸੀਂ ਇਹ ਵੇਖਿਓ ਕਿ ਜਿਹੜਾ ਗੁੜ ਵਾ, ਉਹ ਜ਼ਿਆਦਾਤਰ ਰੋਟੀ ਖਾਣ ਤੋਂ ਬਾਅਦ ਖਾਧਾ ਜਾਂਦਾ।
ਹੂੰ
ਕਿਉਂ ਖਾਧਾ ਜਾਂਦਾ? ਉਹ ਡਾਈਜੈਸ਼ਨ ਇੰਪਰੂਵ ਕਰਦਾ।
ਹੂੰ
ਇਹਦੇ ਵਿੱਚ ਆਇਰਨ ਆ। ਹੁਣ ਆਪਣੇ ਨੱਬੇ ਪਰਸੈਂਟ, ਮੇਰੇ ਖੁਦ ਦੇ ਘਰ ਦੇ ਵਿੱਚ ਜੇ ਕਹਾਂ, ਨੱਬੇ ਪਰਸੈਂਟ ਲੋਕਾਂ ਨੂੰ ਜਿਹੜਾ ਵਾ ਉਹ ਆਇਰਨ ਦੀ ਕਮੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਠੀਕ ਆ, ਆਇਰਨ ਦੀ ਕਮੀ ਆ। ਕਿਉਂ? ਕਿਉਂਕਿ ਭੋਜਨ ਮੈਂ ਵੀ ਉਹੀ ਖਾ ਰਿਹਾ, ਮੇਰੇ ਬੱਚੇ ਵੀ ਉਹ ਖਾ ਰਹੇ।
ਹੂੰ
ਹੁਣ ਕਮੀ ਕਿਉਂ ਆਈ? ਡਾਈਜੈਸ਼ਨ 'ਚ ਪ੍ਰੋਬਲਮ।
ਹੂੰ
ਡਾਈਜੈਸ਼ਨ ਇੰਪਰੂਵ ਕਰਦਾ ਗੁੜ, ਇਮਿਊਨਿਟੀ ਬੂਸਟ ਕਰਦਾ, ਠੀਕ ਹੈ ਜੀ। ਮੋਟਾਪੇ ਤੋਂ ਜਿਹੜਾ ਵਾ, ਮੋਟਾਪਾ ਸਾਰਿਆਂ ਨਾਲੋਂ ਵੱਡੀ ਖੰਡ, ਖੰਡ ਹੀ ਖਤਮ ਹੋ ਗਈ ਤੇ ਮੋਟਾਪਾ ਵੀ ਘਟ ਜਾਣਾ।
ਹੂੰ
ਸੋ ਇਹ ਕੱਲਾ ਆਪਾਂ ਕੁਆਂਟੀਟੀ ਤੇ ਅਮਾਉਂਟ ਵੱਲ ਨਾ ਵੇਖੀਏ, ਇਹਦੇ ਫਾਇਦੇ ਬਹੁਤ ਨਾਲ ਤੁਹਾਨੂੰ ਮੈਡੀਕਲ ਐਕਸਪੈਂਸਸ ਤੋਂ ਜਿਹੜਾ ਵਾ ਉਹ ਉਹ ਰਾਹਤ ਮਿਲਦੀ ਹੈ।
ਹੂੰ ਹੂੰ ਹੂੰ
ਮੈਡੀਕਲ ਬਿੱਲ ਵੇਖੋ ਕਿੱਡੇ ਕਿੱਡੇ ਹੋ ਜਾਂਦੇ ਆ, ਉਹ ਤੋਂ ਵੀ ਬਚਾਅ ਹੋ ਜਾਂਦਾ ਨਾ ਇਹਨਾਂ ਗੁੜ ਖਾਣ ਦੇ ਨਾਲ।
ਬਿਲ-
ਹਾਂ ਜੀ।
ਬਿਲਕੁਲ। ਸੋ ਦੋਸਤੋ, ਬੜੇ ਵਧੀਆ ਤਰੀਕੇ ਦੇ ਨਾਲ ਵੀਰ ਗੁਰਪ੍ਰੀਤ ਸਿੰਘ ਦੱਸ ਰਹੇ ਨੇ ਕਿ ਇਹ ਜਿਹੜੀ ਗੁੜ ਆ, ਗੁੜ ਸਾਡੀ ਸਿਹਤ ਵਾਸਤੇ ਕਿੰਨਾ ਲਾਹੇਵੰਦ ਹੈ। ਗੁਰਪ੍ਰੀਤ ਜੀ, ਅਖੀਰ ਦੇ ਵਿੱਚ ਇੱਕ ਸਵਾਲ ਮੈਂ ਇਹੀ ਕਰਨਾ ਚਾਹਾਂਗਾ ਕਿ ਆਖਰ ਤੁਹਾਡੇ ਮਨ ਦੇ ਵਿੱਚ ਇਹ ਕਿੱਦਾਂ ਵਿਚਾਰ ਆ ਗਿਆ, ਕਿਉਂਕਿ ਅੱਜ ਕੱਲ ਹੋੜ ਲੱਗੀ ਹੋਈ ਹੈ ਕਿ ਮੈਂ ਖਾਦਾਂ ਪਾ ਕੇ ਜਿਹੜਾ ਆ ਜ਼ਿਆਦਾ ਮੁਨਾਫਾ ਲੈਣਾ ਹੈ ਜਾਂ ਫਸਲ ਦੀ ਉਪਜ ਜ਼ਿਆਦਾ ਵਧਾਉਣੀ ਹੈ, ਔਰ ਤੁਸੀਂ ਕੁਦਰਤੀ ਖੇਤੀ ਵੱਲ ਰੁਝਾਨ ਕਰ ਲਿਆ।
ਜੀ ਜੀ ਜਿਹੜਾ ਕੁਦਰਤੀ ਖੇਤੀ ਹੈ ਨਾ, ਵੇਖੋ ਜੀ, ਅ ਕੁਦਰਤੀ ਖੇਤੀ ਜਿਹੜੀ ਬਲੀਵ ਕਰਦੀ ਆ, ਉਹ ਕੁਆਲਿਟੀ ਤੇ ਬਲੀਵ ਬਲੀਵ ਕਰਦੀ ਆ, ਕੁਆਂਟੀਟੀ ਤੇ ਬਲੀਵ ਨਹੀਂ ਕਰਦੀ।
ਹੂੰ ਹੂੰ
ਠੀਕ ਹੈ ਜੀ। ਹੁਣ ਇਸ ਪਾਸੇ ਆਉਣ ਦਾ ਕਾਰਨ ਤੁਹਾਨੂੰ ਦੱਸਦਾ।
ਹੂੰ
ਅ ਜਿੰਨੇ ਕੈਮੀਕਲ ਆਪਾਂ ਯੂਜ਼ ਕਰ ਰਹੇ ਆ, ਉਹਦੇ ਨਾਲ ਜਿਹੜੀ ਆਪਣੀ ਜ਼ਮੀਨ ਆ ਉਹ ਬੰਜਰ ਹੋਣ ਦੀ ਕਗਾਰ ਤੇ ਚਲੇ ਗਈ।
ਹੂੰ
ਠੀਕ ਹੈ ਜੀ। ਹੁਣ ਆਰਗੈਨਿਕ ਖੇਤੀ ਇੱਕ ਮਤਲਬ ਇੱਕ ਇਹੋ ਜਿਹੀ ਖੇਤੀ ਆ ਕਿ ਜਿਹੜੀ ਡਿਪੈਂਡੈਂਸੀ ਖਤਮ ਕਰਦੀ ਹੈ ਮਾਰਕੀਟ ਤੇ।
ਹੂੰ
ਮੈਨੂੰ ਮਾਰਕੀਟ 'ਚ ਜਾ ਕੇ ਮੈਨੂੰ ਮੰਡੀਆਂ ਦੀ ਲੋੜ ਨਹੀਂ, ਮੈਨੂੰ ਮੰਡੀਆਂ ਜਾ ਕੇ ਕਿਸੇ ਦੇ ਤਰਲੇ ਨਹੀਂ ਮਾਰਨੇ ਪੈਂਦੇ ਕਿ ਯਾਰ ਮੇਰਾ ਤੁਸੀਂ ਚੁੱਕ ਲਓ ਸਮਾਨ, ਚੁੱਕ ਲਓ।
ਹੂੰ ਹੂੰ
ਐਤਕੀ ਝੋਨੇ ਕਿੰਨਾ ਤੰਗ ਕੀਤਾ ਇਹਨਾਂ ਨੇ।
ਬਿਲਕੁਲ।
ਠੀਕ ਹੈ, ਕਿਉਂ? ਆਪਾਂ ਡਿਪੈਂਡ ਹੋ ਗਏ।
ਹੂੰ
ਠੀਕ ਹੈ, ਆਪਾਂ ਝੋਨਾ ਕਿਉਂ ਲਾਉਣੇ?
ਆਪਾਂ ਇਹੋ ਜਿਹੇ ਕੁਛ ਸਹਾਇਕ ਧੰਦੇ ਨਾਲ ਕੋਈ ਸ਼ੁਰੂ ਕਰੀਏ ਜਾਂ ਕੁਛ ਇਹੋ ਜਿਹੀ ਚੀਜ਼ ਕਰੀਏ ਤੇ ਆਪਣੀ ਜਿਹੜੀ ਜ਼ਮੀਨ ਆ ਉਹਨੂੰ ਖੁਦ ਇੰਨੀ ਤਗੜਿਆ ਕਰੀਏ ਕਿ ਉਹਦੇ ਵਿੱਚ ਕੁਛ ਵੀ ਪਾ ਦਈਏ, ਬਿਮਾਰੀ ਆਵੇ ਵੀ। ਜੇ ਹੁਣ ਕਣਕ ਲਾਈ ਆ ਆਪਾਂ ਝੋਨੇ ਤੋਂ ਬਾਅਦ, ਕਣਕ ਦੇ ਵਿੱਚ ਵੇਖੋ ਕਿੰਨੀ ਗੁਲਾਬੀ ਸੁੰਡੀ ਦਾ ਕਿੰਨਾ ਰੌਲਾ ਪੈ ਗਿਆ, ਹਨਾ?
ਹੂੰ ਹੂੰ ਬਿਲਕੁਲ।
ਕਿਉਂ? ਕਿਉਂਕਿ ਆਪਣੀ ਸੋਇਲ ਹੈਲਥ ਕਮਜ਼ੋਰ ਹੋ ਗਈ। ਇੱਕ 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 ਆਪਾਂ ਮਾਂ ਕਹਿੰਦੇ ਨਾ, ਧਰਤੀ ਨੂੰ ਮਾਂ ਕਹਿੰਦੇ ਆ, ਮਾਂ ਜਨਮ ਦਿੰਦੀ ਫਿਰ ਹੀ ਮਾਂ ਬਣਦੀ, ਜਨਮ ਦੇਣ ਤੋਂ ਬਾਅਦ ਮਾਂ ਬਣਦੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਧਰਤੀ ਨੂੰ ਮਾਂ ਤਾਂ ਕਹਿੰਦੇ ਆ, ਇਹ ਜਨਮ ਦਿੰਦੀ ਹੈ।
ਜਨਮ ਦਿਨ।
ਜਦੋਂ ਮਾਂ ਕਮਜ਼ੋਰ ਹੋਈ ਤੇ ਬੱਚਾ ਉਹਦੇ ਚੋਂ ਕਮਜ਼ੋਰ ਹੋਏਗਾ ਹੀ ਹੋਏਗਾ।
ਹੂੰ
ਸੋ ਜੇ ਬੱਚੇ ਦੇ ਰੂਪ ਦੇ ਵਿੱਚ ਜੇ ਆਪਾਂ ਫਸਲਾਂ ਲੈ ਰਹੇ ਹਾਂ, ਉਹ ਫਸਲਾਂ ਆਪਾਂ ਆਪਾਂ ਕੰਜ਼ਿਊਮ ਕਰ ਰਹੇ ਹਾਂ, ਮਾੜੀ ਫਸਲ ਆਪਾਂ ਕੰਜ਼ਿਊਮ ਕੀਤੀ, ਉਹ ਆਪਣੀ ਸਿਹਤ ਤੇ ਉਹਦਾ ਫਰਕ ਪੈ ਗਿਆ। ਸੋ ਇਸ ਚੀਜ਼ ਦੇ ਚੱਲਦਿਆਂ ਅਸੀਂ ਜਿਹੜਾ ਵਾ ਆਰਗੈਨਿਕ ਖੇਤੀ ਵੱਲ ਮੁੜੇ।
ਹੂੰ ਹੂੰ
ਉਸ ਤੋਂ ਬਾਅਦ ਜ਼ਿਆਦਾ ਅਸੀਂ ਜਿਹੜਾ ਪ੍ਰੇਰਿਤ ਹੋਏ ਆ ਉਹ ਭਗਤ ਪੂਰਨ ਸਿੰਘ ਖੇਤੀ ਫਾਰਮ ਜਿਹੜਾ ਵਾ ਜੰਡਿਆਲੇ ਗੁਰੂ ਦੇ ਵਿੱਚ ਜਿਹੜਾ ਹੈਗਾ ਵਾ, ਉੱਥੋਂ ਸ਼ੁਰੂ ਹੋਇਆ, ਸਾਡੀ ਸ਼ੁਰੂਆਤ ਮੇਨ ਉੱਥੋਂ ਹੋਈ ਹੈ।
ਹੂੰ
ਸੋ ਉੱਥੋਂ ਮੁੜ ਕੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਬੜੇ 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 ਪ੍ਰੇਮ ਵਾਲੇ ਬੰਦੇ ਜਿਹੜੇ ਆਰਗੈਨਿਕ ਖੇਤੀ ਐਕਚੁਅਲ ਚ ਕਰ ਰਹੇ ਆ, ਜਿਨ੍ਹਾਂ ਨੇ ਵਰਕ ਕੀਤਾ ਹੈ, ਉਹ ਮਿਲੇ।
ਹੂੰ
ਉਸ ਤੋਂ ਬਾਅਦ ਮੁੜ ਕੇ ਫਿਰ ਇਸ ਪਾਸੇ ਸਾਡੇ ਪੈਰ ਪੱਕੇ ਹੋਏ। ਬਾਕੀ ਕਰਨ ਵਾਲਾ ਗੁਰੂ ਹੈ ਜੀ, ਅਸੀਂ ਕੋਈ ਨਹੀਂ ਹੈ।
ਹੂੰ। ਸੋ ਗੱਲਾਂ ਬਾਤਾਂ ਤਾਂ ਹੋਰ ਵੀ ਬਹੁਤ ਨੇ ਇਸ ਵਿਸ਼ੇ ਤੇ, ਜਿੰਨਾ ਵੀ ਗੱਲਬਾਤ ਕਰ ਲਈ ਜਾਵੇ ਮੁੱਕਣ ਦਾ ਨਾਮ ਨਹੀਂ ਲਵੇਗੀ, ਪਰ ਅੱਜ ਸਮੇਂ ਦੀ ਘਾਟ ਹੈ, ਸਮੇਂ ਦੀ ਘਾਟ ਕਰਕੇ ਅੱਜ ਇੱਥੇ ਹੀ ਆਪਾਂ ਅੱਜ ਦੀ ਗੱਲਬਾਤ ਖਤਮ ਕਰਦੇ ਹਾਂ।
ਜੀ ਬਿਲਕੁਲ ਨਹੀਂ ਲੈ ਸਕਦਾ। ਹਾਂ ਜੀ,
ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਵੀਰ ਗੁਰਪ੍ਰੀਤ ਸਿੰਘ ਹੈ ਜਿਨ੍ਹਾਂ ਵੱਲੋਂ ਕੁਦਰਤੀ ਖੇਤੀ ਵੀ ਕੀਤੀ ਜਾ ਰਹੀ ਹੈ ਔਰ ਕੁਦਰਤੀ ਢੰਗ ਦੇ ਨਾਲ ਗੁੜ ਵੀ ਤਿਆਰ ਕੀਤਾ ਜਾ ਰਿਹਾ। ਵੇਖੋ, ਸ਼ੱਕਰ ਬਣਾਉਣ ਦੀ ਗੱਲ ਕੀਤੀ ਸੀ, ਸ਼ੱਕਰ ਵੀ ਤਿਆਰ ਕਰ ਲਈ ਗਈ ਆ। ਸ਼ੱਕਰ ਬਣਾਉਣ ਲੱਗਿਆ ਥੋੜਾ ਮਿੱਠਾ ਸੋਡਾ ਲੱਗਦਾ ਏ, ਪਰ ਜੇ ਜੇਕਰ ਗੁੜ ਦੀ ਗੱਲ ਆਉਂਦੀ ਆ ਤਾਂ ਗੁੜ ਦੇ ਵਿੱਚ ਬਿਲਕੁਲ ਵੀ ਇਹ ਵੀਰ ਕੋਈ ਕੈਮੀਕਲ ਨਹੀਂ, ਕੋਈ ਮਿੱਠਾ ਸੋਡਾ ਨਹੀਂ ਪਾਉਂਦੇ ਔਰ ਬੜੇ ਸ਼ੁੱਧ ਤਰੀਕੇ ਦੇ ਨਾਲ ਗੁੜ ਤਿਆਰ ਕੀਤਾ ਜਾਂਦਾ ਹੈ ਔਰ ਇਹ ਗੁੜ ਤੁਹਾਡੀ ਸਿਹਤ ਲਈ ਵੀ ਫਾਇਦੇਮੰਦ ਹੋਏਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦੇਣਾ। ਦੇਖਦੇ ਰਹੋ ਰੌਣਕ ਪੰਜਾਬ ਦੀ ਚੌਵੀ। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।